ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਕਾਫੀ ਦਿਨਾਂ ਤੋਂ 20 ਨਵੰਬਰ ਦਾ ਇੰਤਜ਼ਾਰ ਹੋ ਰਿਹਾ ਸੀ। ਇੱਕ, ਦੋ, ਤਿੰਨ ਨਹੀਂ, ਕਰੋੜਾਂ ਲੋਕਾਂ ਵੱਲੋਂ 20 ਨਵੰਬਰ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਦੋਂ 20 ਨਵੰਬਰ ਦੀ ਤਾਰੀਖ ਆਵੇ ਤੇ ਉਸ ਤਾਰੀਖ ਨੂੰ ਕਰੋੜਾਂ ਲੋਕ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ, ਕਰੋੜਾਂ ਲੋਕ ਆਪਣੀ ਮਨਪਸੰਦ ਸਰਕਾਰ ਚੁਣ ਸਕਣ, ਕਰੋੜਾਂ ਲੋਕ ਆਪਣੇ ਮਨਪਸੰਦ ਐਮਐਲਏ ਚੁਣ ਸਕਣ। ਉਹ ਅੱਜ ਚੋਣਾਂ ਹੋਣੀਆਂ ਸੀ, ਚੋਣਾਂ ਸੰਪੰਨ ਹੋ ਗਈਆਂ। ਕਿਹਾ ਜਾ ਸਕਦਾ ਹੈ ਕਿ ਹੁਣ 23 ਤਰੀਕ ਦਾ ਇੰਤਜ਼ਾਰ ਸਭ ਨੂੰ ਹੋਵੇਗਾ ਕਿ 23 ਨਵੰਬਰ ਨੂੰ ਆਖਰ ਜਨਤਾ ਨੇ ਕਿਹਨੂੰ ਕਿਹਨੂੰ ਆਪਣਾ ਐਮਐਲਏ ਚੁਣਿਆ ਹੈ, ਚਾਹੇ ਮਹਾਰਾਸ਼ਟਰ ਹੋਵੇ, ਝਾਰਖੰਡ ਹੋਵੇ ਜਾਂ ਪੰਜਾਬ ਦੀਆਂ ਜਿਮਨੀ ਚੋਣਾਂ ਹੋਣ। ਦੇਖਿਆ ਜਾਵੇ ਤਾਂ ਸਭ ਦੀਆਂ ਨਜ਼ਰਾਂ ਮਹਾਰਾਸ਼ਟਰ, ਝਾਰਖੰਡ ਦੇ ਨਾਲ ਨਾਲ ਪੰਜਾਬ ਦੇ ਜਿਹੜੀ ਜਿਮਨੀ ਚੋਣਾਂ ਹੋਈਆਂ ਨੇ, ਉਧਰ ਰਿਜ਼ਲਟ ਤੇ ਵੀ ਟਿਕ ਗਈਆਂ ਨੇ। ਚਾਹੇ ਲੰਬਾ ਪ੍ਰੋਸੈਸ ਸੀ, ਲੰਬੇ ਪ੍ਰੋਸੈਸ ਤੋਂ ਬਾਅਦ ਇਹ ਚੋਣਾਂ ਸੰਪੰਨ ਹੋਈਆਂ। ਚਾਹੇ ਕਿਹਾ ਜਾ ਸਕਦਾ ਹੈ ਕਿ ਹੁਣ ਨੇਤਾ ਆਰਾਮ ਕਰਨਗੇ, ਪਰ ਨੇਤਾ ਆਰਾਮ ਘੱਟ, ਗੁਣਾ ਭਾਗ ਜ਼ਿਆਦਾ ਕਰਨਗੇ, ਤਾਂ ਕਿ ਇੱਕ ਜੋ ਉਹਨਾਂ ਨੂੰ ਫੀਡਬੈਕ ਮਿਲੀ ਹੈ, ਉਸ ਫੀਡਬੈਕ ਦੇ ਅਨੁਸਾਰ ਉਹ ਸੋਚਣ ਕਿ ਉਹ ਕਿਵੇਂ ਜਿੱਤ ਰਹੇ ਨੇ ਤੇ ਕਿੱਥੇ ਜਿੱਤ ਰਹੇ ਨੇ ਤੇ ਕਿਵੇਂ ਹਾਰ ਰਹੇ ਨੇ ਤੇ ਕਿੱਥੇ ਹਾਰ ਰਹੇ ਨੇ। ਮਹਾਰਾਸ਼ਟਰ ਦੀ ਗੱਲ ਕਰੀਏ, ਮਹਾਰਾਸ਼ਟਰ ਦੇ ਵਿੱਚ ਕੁੱਲ 288 ਵਿਧਾਨ ਸਭਾ ਦੀਆਂ ਸੀਟਾਂ ਨੇ। ਵਿਧਾਨ ਸਭਾ ਦੀਆਂ 288 ਸੀਟਾਂ ਨੇ, ਜਿੱਥੇ ਮੁੱਖ ਮੁਕਾਬਲਾ ਭਾਰਤੀ ਜਨਤਾ ਪਾਰਟੀ ਏਕਨਾਥ ਸ਼ਿੰਦੇ ਦੇ ਨਾਲ ਐਨਸੀਪੀ ਅਜੀਤ ਪਵਾਰ ਦਾ, ਦੂਜੇ ਪਾਸੇ ਕਾਂਗਰਸ, ਐਨਸੀਪੀ ਅਤੇ ਉद्धਵ ਠਾਕਰੇ ਦੀ ਸ਼ਿਵ ਸੈਨਾ ਦੇ ਨਾਲ ਹੈ। ਦੋਨਾਂ ਧਿਰਾਂ ਵੱਲੋਂ ਜਾਂ ਦੋਨਾਂ ਗਰੁੱਪਾਂ ਵੱਲੋਂ ਬੜਾ ਜ਼ੋਰ ਲਾਇਆ ਗਿਆ, ਦਿਨਾਂ ਦੇ ਕੀਤਾ ਗਿਆ। ਕਿਸੇ ਵੀ ਨੇਤਾ ਨੇ, ਕਿਸੇ ਵੀ ਪਾਰਟੀ ਨੇ ਕੋਈ ਕਸਰ ਨਹੀਂ ਛੱਡੀ। ਇਸੇ ਤਰ੍ਹਾਂ ਹੀ ਝਾਰਖੰਡ ਦੇ ਵਿੱਚ ਵੀ ਅੱਜ ਲਾਸਟ ਫੇਜ਼ ਕਹਿ ਸਕਦੇ ਹਾਂ ਕਿ ਉਹ ਚੋਣਾਂ ਵੀ ਸੰਪੰਨ ਹੋ ਗਈਆਂ। ਟੋਟਲ ਉੱਥੇ 81 ਸੀਟਾਂ ਨੇ, ਜਿੱਥੇ ਮੁੱਖ ਮੁਕਾਬਲਾ ਝਾਰਖੰਡ ਮੁਕਤੀ ਮੋਰਚਾ ਲੈਡ ਦੇ ਜਿਹੜੇ ਉਹਦੇ ਪਾਰਟਨਰ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪਾਰਟਨਰ ਨੇ।
ਉੱਥੇ ਵੀ ਕਾਂਟੇ ਦਾ ਮੁਕਾਬਲਾ ਕਿਹਾ ਜਾ ਸਕਦਾ ਹੈ, ਕਾਂਟੇ ਦੀ ਟੱਕਰ ਕਹੀ ਜਾ ਸਕਦੀ ਹੈ। ਦੋਨੋਂ ਗਰੁੱਪ, ਦੋਨੋਂ ਜਿਹੜੇ ਗਠਬੰਧਨ ਨੇ, ਉਹ ਆਪਣੇ ਆਪਣੇ ਜਿੱਤ ਦੇ ਦਾਅਵੇ ਕਰ ਰਹੇ ਨੇ, ਪਰ ਕਿਹੜਾ ਦਾਅਵਿਆਂ ਤੇ ਸਹੀ ਉਤਰਦਾ ਹੈ, ਉਹ ਜ਼ਿਆਦਾ ਦਿਨ ਦੂਰ ਨਹੀਂ, ਉਹ 23 ਨਵੰਬਰ ਨੂੰ ਸਭ ਦੇ ਸਾਹਮਣੇ ਆ ਜਾਵੇਗਾ। ਇਸੇ ਤਰ੍ਹਾਂ ਹੀ ਜੇ ਪੰਜਾਬ ਦੀ ਜਿਮਨੀ ਚੋਣਾਂ ਦੀ ਗੱਲ ਕਰੀਏ ਤਾਂ ਪੰਜਾਬ ਦੀ ਜਿਮਨੀਆਂ ਚੋਣਾਂ ਵੀ ਅੱਜ ਚਾਰ ਥਾਵਾਂ ਤੇ ਹੋ ਗਈਆਂ। ਉਹਦੇ ਵਿੱਚ ਬਰਨਾਲਾ, ਗਿੱਦੜਬਾਹਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ, ਇੱਕ ਇੱਕ ਸੀਟ ਤੇ ਕਾਂਟੇ ਦਾ ਮੁਕਾਬਲਾ ਕਿਹਾ ਜਾ ਸਕਦਾ ਹੈ। ਇਹਨਾਂ ਵਿਧਾਨ ਸਭਾ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਪ੍ਰਮੁੱਖ ਤੌਰ ਤੇ ਚੋਣ ਮੈਦਾਨ ਵਿੱਚ ਆਪਣੇ ਆਪਣੇ ਜਿੱਤ ਦੇ ਦਾਅਵੇ ਕਰਦੀਆਂ ਦੇਖੀਆਂ ਜਾ ਸਕਦੀਆਂ ਨੇ। ਚਾਰ ਜਿਮਨੀ ਚੋਣਾਂ ਦੇ ਉੱਪਰ ਪੰਜਾਬ ਦੀ ਰਾਜਨੀਤੀ ਵਿੱਚ ਰੁਚੀ ਰੱਖਣ ਵਾਲਿਆਂ ਦੀ ਨਜ਼ਰਾਂ ਟਿਕ ਚੁੱਕੀਆਂ ਨੇ ਕਿ ਗਿੱਦੜਬਾਹਾ ਦੇ ਵਿੱਚ ਕੀ ਹੁੰਦਾ ਹੈ, ਬਰਨਾਲਾ ਦੇ ਵਿੱਚ ਕੀ ਹੁੰਦਾ ਹੈ, ਚੱਬੇਵਾਲ ਦੇ ਵਿੱਚ ਕੀ ਹੁੰਦਾ ਹੈ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਕੀ ਹੁੰਦਾ ਹੈ। ਇਹਨਾਂ ਚਾਰ ਜਿਮਨੀ ਚੋਣਾਂ ਜਿੱਥੇ ਹੋਈਆਂ ਨੇ, ਇਹਨਾਂ ਵਿਧਾਨ ਸਭਾ ਦੇ ਵਿੱਚ ਰਹਿਣ ਵਾਲੇ ਵੋਟਰ ਆਖਰ ਕਿਹਨੂੰ ਆਪਣਾ ਐਮਐਲਏ ਚੁਣਦੇ ਨੇ। ਚਾਹੇ ਇਸ ਜਿਮਨੀ ਚੋਣਾਂ ਦੇ ਰਿਜ਼ਲਟ ਦਾ ਸਰਕਾਰ ਤੇ ਕਿਸੇ ਤਰ੍ਹਾਂ ਦਾ ਅਸਰ ਨਹੀਂ ਹੋਣਾ, ਪਰ ਫਿਰ ਵੀ ਇਹ ਕਿਹਾ ਜਾ ਸਕਦਾ ਹੈ ਕਿ ਇਸ ਜਿੱਤ ਹਾਰ ਦੇ ਦੂਰਗਾਮੀ ਪਰਿਣਾਮ ਜ਼ਰੂਰ ਨਿਕਲਣਗੇ ਪੰਜਾਬ ਦੀ ਰਾਜਨੀਤੀ ਦੇ ਵਿੱਚ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।